देश जी मैसेज दे सकिए कि सकी जो यूनाइट आ बहुत बहुत धनबाद स्पीकर साहब थैंक यू बैठो उन्होंने आप कह ली है मंत्री जी देखो स्पीकर साहब अपनी भावनाव प्रगटावा ਜਿਹੜਾ ਉਹ ਸਾਡੇ ਸਾਥੀ ਕਰ ਰਹੇ ਨੇਗੇ ਕਿਉਂਕਿ ਦੇਸ਼ ਦੇ ਪ੍ਰਧਾਨ ਸਾਹਿਬ ਨਾਰੇ ਰਿਕਾਰਡ ਨਾ ਕੀਤੇ ਜਾਣ ਹਮੇਸ਼ਾ ਝੂਠ ਬੋਲਣ ਦੇ ਮਾਰਨਗੇ ਮੈਂ ਸਾਰੇ ਮਾਣਯੋਗ ਮੈਂਬਰਸ ਨੂੰ ਬੇਨਤੀ ਕਰਦਾ ਹੈ ਕਿ ਉਹ ਆਪਣੀ ਆਪਣੀ ਜਗ੍ਹਾ ਤੇ ਚਲੇ ਜਾਣ ਦੇਖੋ ਇਹ ਜਿਹੜੀ ਤੁਸੀਂ ਜਿਹੜਾ ਤੁਸੀਂ ਇਹ ਪਲੇ ਕਾਰਡ ਚੱਕੇ ਆ ਤੁਸੀਂ ਬੈਠੋ ਜਾ ਕੇ ਆਪਣੀ ਆਪਣੀ ਜਗ੍ਹਾ ਤੇ ਬੈਠੋ ਮੋਦੀ ਜੀ ਨੂੰ 1600 ਕਰੋੜ ਰੁਪਇਆ ਦਾ ਦੇਣਾ ਚਾਹੀਦਾ ਇਹ ਜਿਹੜਾ ਜੁਮਲਾ ਲਈ ਚਾਹੀਦਾ ਮੈਂ ਵੀ ਤੁਹਾਡੇ ਨਾਲ ਸਹਿਮਤ ਹਾਂ ਪਰ ਤੁਸੀਂ ਉੱਥੇ ਚੱਲ ਕੇ ਬੈਠੋ ਸਾਰੇ ਸਹਿਮਤ ਹੈ ਹਾਊਸ ਦੇ ਜਿਹੜੇ ਸਾਰੇ ਮੈਂਬਰ ਭਾਵੇਂ ਟ੍ਰੈਜਰੀ ਹੋਵੇ ਭਾਵੇਂ ਆਪੋਜੀਸ਼ਨ ਹੋਵੇ ਸਾਰੇ ਮੈਂਬਰ ਸਹਿਮਤ ਨੇ ਲੇਕਿਨ ਆਪਾਂ ਹਾਊਸ ਦੀ ਕਾਰਵਾਈ ਨੂੰ ਚੱਲਣ ਦਈਏ ਮੈਂ ਸਦਨ ਦੇ ਸਾਰੇ ਸਤਕਾਰਯੋਗ ਮੈਂਬਰਾਂ ਨੂੰ ਬੇਨਤੀ ਕਰਦਾ ਹੈ ਕਿ ਆਪਣੀ ਆਪਣੀ ਜਗ੍ਹਾ ਤੇ ਜਾ ਕੇ ਬੈਠਣ ਮੈਂ ਸਾਰੇ ਸਤਕਾਰਯੋਗ ਮੈਂਬਰਾਂ ਦੀਆਂ ਭਾਵਨਾਵਾਂ ਨਾਲ ਸਹਿਮਤ ਹਾਂ ਪਰ ਮੈਂ ਬੇਨਤੀ ਕਰਦਾ ਹੈ ਕਿ ਆਪਾਂ ਵਿਧਾਨ ਸਭਾ ਦਾ ਜਿਹੜਾ ਹੈ ਇਹ ਕਾਰਵਾਈ ਨੂੰ ਚਲਾਈ ਰੱਖੀਏ ਸਾਰੇ ਸਤਕਾਰਯੋਗ ਮੈਂਬਰਾਂ ਨੂੰ ਮੈਂ ਬੇਨਤੀ ਕਰਦਾ ਕਿ ਆਪਣੀ ਆਪਣੀ ਜਗ੍ਹਾ ਤੇ ਚਲੇ ਜਾਓ ਆਪਣੀ ਆਪਣੀ ਜਗ੍ਹਾ ਤੇ ਜਾਓ ਸਾਰੇ ਮੈਂਬਰ ਸਾਹਿਬਾਨ ਨੂੰ ਬੇਨਤੀ ਕਰਦਾ ਕਿ ਆਪਣੀ ਆਪਣੀ ਜਗ੍ਹਾ ਤੇ ਚਲੇ ਜਾਣ ਮੈਂ ਤੁਹਾਡੀਆਂ ਸਾਰੀਆਂ ਗੱਲਾਂ ਨਾਲ ਇਹਦੇ ਨਾਲ ਸਹਿਮਤ ਹਾਂ ਇਸ ਮੰਗਲ ਨਾਲ ਮੈਂ ਵੀ ਸਹਿਮਤ ਹਾਂ ਸਾਰੇ ਸਹਿਮਤ ਨੇ ਹਾਉ ਸਾਰਾ ਸਹਿਮਤ ਹੈ ਪਰ ਆਪਾਂ ਕਾਰਵਾਈ ਕਰਨ ਦੀ ਹੈ ਸਦਨ ਨਹੀਂ ਕਰੇਗੀ 20 ਮਿੰਟ ਲਈ ਸਗਤ ਕੀਤਾ ਜਾਂਦਾ ਹੈ मैसेज दे अज कि पंजाब जरा यूनाइट आ बहुत बहुत धनबाद स्पीकर साहब थैंक यू मैं बैठो नह ली है मंत्री जी देखो स्पीकर साहब अपन भावनाव का प्रगटावा ਜਿਹੜਾ ਉਹ ਸਾਡੇ ਸਾਥੀ ਕਰ ਰਹੇ ਨੇਗੇ ਕਿਉਂਕਿ ਦੇਸ਼ ਦੇ ਪ੍ਰਧਾਨ ਸਾਹਿਬ ਲਾਰੇ ਰਿਕਾਰਡ ਨਾ ਕੀਤੇ ਜਾਣ ਹਮੇਸ਼ਾ ਝੂਠ ਬੋਲਣ ਦੇ ਮਾਰਨਗੇ ਮੈਂ ਸਾਰੇ ਮਾਣਯੋਗ ਮੈਂਬਰਸ ਨੂੰ ਬੇਨਤੀ ਕਰਦਾ ਹੈ ਕਿ ਉਹ ਆਪਣੀ ਆਪਣੀ ਜਗ੍ਹਾ ਤੇ ਚਲੇ ਜਾਣ ਦੇਖੋ ਇਹ ਜਿਹੜੀ ਤੁਸੀਂ ਜਿਹੜਾ ਤੁਸੀਂ ਇਹ ਪਲੇ ਕਾਰਡ ਚੱਕੇ ਆ ਤੁਸੀਂ ਬੈਠੋ ਜਾ ਕੇ ਆਪਣੀ ਆਪਣੀ ਜਗ੍ਹਾ ਤੇ ਬੈਠੋ ਮੋਦੀ ਜੀ ਨੂੰ 1600 ਕਰੋੜ ਰੁਪਿਆ ਦਾ ਦੇ ਦੇਣਾ ਚਾਹੀਦਾ ਇਹ ਜਿਹੜਾ ਜੁਮਲਾ ਲਈ ਚਾਹੀਦਾ ਮੈਂ ਵੀ ਤੁਹਾਡੇ ਨਾਲ ਸਹਿਮਤ ਹਾਂ ਪਰ ਤੁਸੀਂ ਉੱਥੇ ਚੱਲ ਕੇ ਬੈਠੋ ਸਾਰੇ ਸਹਿਮਤ ਹੈ ਹਾਊਸ ਦੇ ਜਿਹੜੇ ਸਾਰੇ ਮੈਂਬਰ ਭਾਵੇਂ ਟ੍ਰੈਜਰੀ ਹੋਵੇ ਭਾਵੇਂ ਆਪੋਜੀਸ਼ਨ ਹੋਵੇ ਸਾਰੇ ਮੈਂਬਰ ਸਹਿਮਤ ਨੇ ਲੇਕਿਨ ਆਪਾਂ ਹਾਊਸ ਦੀ ਕਾਰਵਾਈ ਨੂੰ ਚੱਲਣ ਦਈਏ ਮੈਂ ਸਦਨ ਦੇ ਸਾਰੇ ਸਤਕਾਰਯੋਗ ਮੈਂਬਰਾਂ ਨੂੰ ਬੇਨਤੀ ਕਰਦਾ ਹੈ ਕਿ ਆਪਣੀ ਆਪਣੀ ਜਗ੍ਹਾ ਤੇ ਜਾ ਕੇ ਬੈਠਣ ਮੈਂ ਸਾਰੇ ਸਤਕਾਰਯੋਗ ਮੈਂਬਰਾਂ ਦੀਆਂ ਭਾਵਨਾਵਾਂ ਨਾਲ ਸਹਿਮਤ ਹਾਂ ਪਰ ਮੈਂ ਬੇਨਤੀ ਕਰਦਾ ਹੈ ਕਿ ਆਪਾਂ ਵਿਧਾਨ ਸਭਾ ਦਾ ਜਿਹੜਾ ਹੈ ਇਹ ਕਾਰਵਾਈ ਨੂੰ ਚਲਾਈ ਰੱਖੀਏ ਸਾਰੇ ਸਤਕਾਰਯੋਗ ਮੈਂਬਰਾਂ ਨੂੰ ਮੈਂ ਬੇਨਤੀ ਕਰਦਾ ਕਿ ਆਪਣੀ ਆਪਣੀ ਜਗ੍ਹਾ ਤੇ ਚਲੇ ਜਾਓ ਆਪਣੀ ਆਪਣੀ ਜਗ੍ਹਾ ਤੇ ਜਾਓ ਸਾਰੇ ਮੈਂਬਰ ਸਭਾ ਨੂੰ ਬੇਨਤੀ ਕਰਦਾ ਕਿ ਆਪਣੀ ਆਪਣੀ ਜਗ੍ਹਾ ਤੇ ਚਲੇ ਜਾਓ मैं थोड़िया तो सारिया ग सहमत है इस मंग मैं भी सहमत है सारे सहमत ने हाउस सारा सहमत है पर आप कार्रवाई चलण दी सदन भीह मिट लगन किया जाता है